ਕਹਾਣੀ ਬਾਕੀ ਸਬ ਸੁਖ ਸਾਂਦ ਹੈ। ਪ੍ਰਸ਼ਨ: ਪਿੰਡ ਦੇ ਲੋਕ ਮੋਹਨ ਸਿੰਘ ਬਾਰੇ ਕਿਹੋ ਜਿਹੀਆਂ ਗੱਲਾਂ ਕਰਦੇ ਸਨ? ਉੱਤਰ: ਪਿੰਡ ਦੇ ਲੋਕ ਮੋਹਨ ਸਿੰਘ ਨੂੰ ਹੰਕਾਰਿਆ ਸਮਝਦੇ ਸਨ। ਪਿੰਡ ਦੇ ਲੋਕ ਕਹਿੰਦੇ ਸਨ ਕਿ ਇਹ ਸੋਚਦਾ ਹੈ ਕਿ ਪਿੰਡ ਵਿੱਚ ਕੋਈ ਚਿੱਠੀ ਲਿਖਣ ਵਾਲਾ ਨਹੀਂ, ਲੋਕ ਚਿੱਠੀਆਂ ਲਿਖਵਾਉਣ ਲਈ ਉਸ ਦੇ ਮਗਰ-ਮਗਰ ਫਿਰਨਗੇ। ਉਹ ਕਹਿੰਦੇ ਸਨ ਕਿ ਦਸਵੀਂ ਕੀ ਕਰ ਲਈ, ਇਸ ਮੁੰਡੇ ਦਾ ਦਿਮਾਗ਼ ਤਾਂ ਅਸਮਾਨ ਚੜ੍ਹ ਗਿਆ ਹੈ ਤੇ ਹੁਣ ਤਾਂ ਜਿਵੇਂ ਇਹ ਰੱਬ ਨੂੰ ਟੱਪ ਗਿਆ ਹੈ। ਲੋਕ ਭੂਸਰ ਗਏ ਸਨ। ਸਾਰਿਆਂ ਨੇ ਆਪਣੀ-ਆਪਣੀ ਰਾਏ ਕਾਇਮ ਕਰ ਲਈ ਸੀ। ਬੀਬੀਆਂ ਤੇ ਬੁੜ੍ਹੀਆਂ ਘੁਸਰ-ਮੁਸਰ ਕਰਦੀਆਂ ਰਹਿੰਦੀਆਂ ਸਨ। ਨਵੀਆਂ ਵਿਆਹੀਆਂ ਵੀ ਉਸ ਬਾਰੇ ਗੱਲਾਂ ਕਰਦੀਆਂ ਰਹਿੰਦੀਆਂ ਸਨ। ਲੋਕ ਸੋਚਦੇ ਸਨ ਕਿ ਘਰ ਦੇ ਸੌ ਪਰਦੇ ਹੁੰਦੇ ਹਨ, ਹੁਣ ਕਿਸ ਕੋਲੋਂ ਚਿੱਠੀ ਲਿਖਵਾਉਣ। ਕੋਈ ਕਹਿੰਦਾ ਸੀ, ਇਕੱਲਾ ਮਿਲੇ ਤਾਂ ਇਸ ਨੂੰ ਨਾਨਕੇ ਯਾਦ ਕਰਾ ਦਿਆਂਗੇ। ਕਈ ਕਹਿੰਦੇ ਸੀ, ਆਪਣੇ ਆਪ ਨੂੰ ਵੱਡਾ ਨਾਟੂ ਖਾਂ ਸਮਝਦਾ ਹੈ। ਇਸ ਤਰ੍ਹਾਂ ਲੋਕ ਉਸ ਬਾਰੇ ਕਈ ਤਰ੍ਹਾਂ ਦੀ ਰਾਏ ਪ੍ਰਗਟ ਕਰ ਰਹੇ ਸਨ। ਪ੍ਰਸ਼ਨ: ਅਜਿਹੇ ਕੀ ਕਾਰਨ ਸਨ ਕਿ ਜਿਨ੍ਹਾਂ ਕਰਕੇ ਲੇਖਕ ਪਿੰਡ ਦੇ ਲੋਕਾਂ ਦੀਆਂ ਚਿੱਠੀਆਂ ਲਿਖਣ ਤੋਂ ਅੱਕ ਗਿਆ ਸੀ? ਉੱਤਰ: ਲੇਖਕ ਚਿੱਠੀਆਂ ਲਿਖ-ਲਿਖ ਕੇ ਅੱਕ ਚੁੱਕਾ ਸੀ। ਹੁਣ ਉਸ ਦਾ ਦਿਲ ਕਰਦਾ ਸੀ ਕਿ ਉਹ ਪਿੰਡ ਛੱਡ ਕੇ ਭੱਜ ਜਾਵੇ। ਉਸ ਨੂੰ ਚਿੱਠੀਆਂ ਲਿਖਦੇ ਪੰਜ ਸਾਲ ਹੋ ਗਏ ਸਨ। ਲੋਕ ਚਿੱਠੀਆਂ ਵੀ ਸਿੱਧੀ ਤਰ੍ਹਾਂ ਨਹੀਂ ਲਿਖਵਾਉਂਦੇ ਸਨ। ਕੋਈ ਚਾਰ-ਚਾਰ ਪੇਜਾਂ ਦੀ ਚਿੱਠੀ ਲਿਖਵਾਉਂਦਾ ਸੀ। ਕੁੜੀਆਂ ਦੋਹੇ ਟਿੱਚਰਾਂ ਤੇ ਜੋੜ-ਜੋੜ ਕੇ ਚਿੱਠੀਆਂ ਲਿਖਵਾਉਂਦੀਆਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਚੱਲਦਾ ਸੀ ਕਿ ਚਿੱਠੀ ਲਿਖਣ ਵਾਲਾ ਕੋਈ ਹੋਰ ਲਿਖ ਰਿਹਾ ਹੈ। ਕੋਈ ਆਪਣੀ ਨੂੰਹ ਦੇ ਦੁੱਖੜੇ ਲਿਖਵਾਉਂਦੀ ਤੇ ਕੋਈ ਆਪਣੇ ਫੌਜੀ ਪੁੱਤ ਨੂੰ ਘਰ ਦੀ ਤੰਗੀ ਦੇ ਹਾਲਾਤਾਂ ਬਾਰੇ ਦੱਸਦੀ ਤੇ ਕੋਈ ਚੱਲ ਰਹੇ ਮੁਕੱਦਮੇ ਬਾਰੇ ਲਿਖਵਾਉਂਦਾ ਸੀ। ਇਸ ਤਰ੍ਹਾਂ ਲੋਕਾਂ ਦੇ ਦੁੱਖ ਸੁਣ ਕੇ ਉਹ ਦੁਖੀ ਸੀ। ਦਸਵੀਂ ਵਿੱਚ ਹੋਣ ਕਰਕੇ ਹੁਣ ਉਸ ਨੂੰ ਕਿਸੇ ਦੇ ਘਰ ਦਸਵੀਂ ਪਾਸ ਹੋਣ ਕਰਕੇ ਹੁਣ ਉਸ ਨੂੰ ਕਿਸੇ ਦੇ ਘਰ ਜਾਂਦੇ ਵੀ ਬੜੀ ਸ਼ਰਮ ਆਉਣ ਲੱਗ ਪਈ ਸੀ। ਇਸ ਤਰ੍ਹਾਂ ਲੋਕਾਂ ਦੇ ਦੁੱਖ ਸੁਣ ਕੇ ਉਸ ਦੀਆਂ ਚਿੱਠੀਆਂ ਲਿਖਣ ਤੋਂ ਉਹ ਅੱਕ ਚੁੱਕਾ ਸੀ। ਪ੍ਰਸ਼ਨ: ਮੋਹਨ ਸਿਆਂ, ਤੇਰੇ ਤੈਥੋਂ ਕਦੇ ਅਸੀਂ ਕੋਈ ਗੱਲ ਦਾ ਪਰਦਾ ਰੱਖਿਆ, ਨਾਲੇ ਸਾਡੀ ਤੂੰ ਸੁਣ ਈ ਲੈਨਾਂ ਧਿਆਨ ਨਾਲ। ਪਿੰਡ ਦੇ ਲੋਕ ਲੇਖਕ ਨੂੰ ਅਜਿਹਾ ਕਿਉਂ ਕਹਿੰਦੇ ਸਨ? ਉੱਤਰ: ਪਿੰਡ ਦੇ ਲੋਕ ਲੇਖਕ ਨੂੰ ਅਜਿਹਾ ਇਸ ਲਈ ਕਹਿੰਦੇ ਸਨ ਕਿਉਂਕਿ ਲੇਖਕ ਉਹਨਾਂ ਦੀਆਂ ਚਿੱਠੀਆਂ ਲਿਖਦਾ ਸੀ। ਚਿੱਠੀਆਂ ਵਿੱਚ ਉਹ ਆਪਣੀਆਂ ਖੁਸ਼ੀਆਂ-ਗਮੀਆਂ, ਘਰ ਦੇ ਹਾਲਾਤ ਤੇ ਹੋਰ ਘਰੇਲੂ ਗੱਲਾਂ ਬਾਰੇ ਲਿਖਵਾਉਂਦੇ ਸਨ, ਜੋ ਕਿ ਉਹ ਹਰ ਇੱਕ ਨੂੰ ਨਹੀਂ ਦੱਸ ਸਕਦੇ ਸਨ। ਲੇਖਕ ਨੂੰ ਚਿੱਠੀਆਂ ਲਿਖਵਾਉਣ ਵਾਲੇ ਘਰ ਦੀ ਹਰ ਗੱਲ ਤੇ ਹਾਲਾਤਾਂ ਬਾਰੇ ਪਤਾ ਹੁੰਦਾ ਸੀ। ਇਸ ਲਈ ਪਿੰਡ ਦੇ ਲੋਕ ਲੇਖਕ ਨੂੰ ਅਜਿਹਾ ਕਹਿੰਦੇ ਸਨ।
ਪ੍ਰਸ਼ਨ। ਮਾਂ ਹਰਕੌਰ ਨੇ ਲੇਖਕ ਨੂੰ ਆਪਣੇ ਘਰ ਬੁਲਾ ਕੇ ਉਸ ਦੀ ਆਓ-ਭਗਤ ਕਿਵੇਂ ਕੀਤੀ? ਉੱਤਰ। ਮਾਂ ਹਰਕੌਰ ਨੇ ਲੇਖਕ ਨੂੰ ਆਪਣੇ ਘਰ ਘਰ ਬੁਲਾ ਕੇ ਪਹਿਲਾਂ ਤਾਂ ਦਰਵਾਜ਼ੇ ਵਿੱਚ ਬੈਠਣ ਲਈ ਪੀੜ੍ਹੀ ਡਾਹ ਦਿੱਤੀ। ਫਿਰ ਉਹ ਕਾੜ੍ਹਨੀ 'ਚੋਂ ਦੁੱਧ ਦਾ ਗਲਾਸ ਭਰ ਕੇ ਲਿਆਈ ਤੇ ਲੇਖਕ ਨੂੰ ਪੀਣ ਨੂੰ ਕਿਹਾ। ਗਰਮ ਹੋਣ ਕਰਕੇ ਹੋਣ 'ਤੇ ਉਸ ਨੇ ਫੈਂਟ-ਫੈਂਟ ਕੇ ਦੁੱਧ ਨੂੰ ਠੰਡਾ ਕੀਤਾ ਤੇ ਲੇਖਕ ਨੂੰ ਪੀਣ ਨੂੰ ਦਿੱਤਾ। ਹਰਕੌਰ ਨੇ ਲੇਖਕ ਨੂੰ ਕਿਹਾ ਕਿ ਜੇ ਦੁੱਧ ਦੀ ਜ਼ਰੂਰਤ ਹੋਵੇ ਤਾਂ ਲੈ ਜਾਇਆ ਕਰ, ਸਾਡੇ ਘਰ ਦੋ ਲਵੇਰੀਆਂ ਹਨ। ਇਸ ਤਰ੍ਹਾਂ ਉਸ ਨੇ ਲੇਖਕ ਦੀ ਆਓ-ਭਗਤ ਕੀਤੀ। ਪ੍ਰਸ਼ਨ। ਚਿੱਠੀ ਲਿਖਵਾਉਂਦਿਆਂ ਮਾਂ ਹਰਕੌਰ ਨੇ ਅਜਿਹਾ ਕਿਹੜਾ ਵਿਸ਼ਾ ਛੋਹਿਆ, ਜਿਸ ਨਾਲ ਲੇਖਕ ਦਾ ਦਿਲ ਖ਼ਰਾਬ ਹੋ ਗਿਆ? ਉੱਤਰ। ਚਿੱਠੀ ਲਿਖਵਾਉਂਦਿਆਂ ਮਾਂ ਹਰਕੌਰ ਨੇ ਦੱਸਿਆ ਕਿ ਉਸ ਦੀ ਨੂੰਹ ਕਰਤਾਰੋ ਦੇ ਪੁੱਤਰ ਹੋ ਕੇ ਗੁਜ਼ਰ ਗਿਆ ਤੇ ਕਰਤਾਰੋ ਹਾਏ-ਹਾਏ ਕਰਦੀ ਮੰਜੇ 'ਤੇ ਪਈ ਹੈ। ਉਸ ਦੀ ਤਬੀਅਤ ਠੀਕ ਨਹੀਂ ਹੈ। ਉਹ ਲੇਖਕ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਪੁੱਤ ਨੂੰ ਲਿਖ ਦੇ, ਜਲਦੀ-ਜਲਦੀ ਨਾਮ ਕਟਵਾ ਕੇ ਵਾਪਸ ਆ ਜਾਵੇ। ਇਹ ਸਭ ਸੁਣ ਕੇ ਲੇਖਕ ਦਾ ਮਨ ਬਹੁਤ ਦੁਖੀ ਹੋਇਆ ਤੇ ਉਸ ਨੇ ਚਾਚੀ ਹਰਕੌਰ ਨੂੰ ਦਿਲਾਸਾ ਦਿੱਤਾ ਤੇ ਭਾਬੀ ਦਾ ਧਿਆਨ ਰੱਖਣ ਨੂੰ ਕਿਹਾ। ਬਜ਼ੁਰਗ ਪ੍ਰਸ਼ਨ। ਬਜ਼ੁਰਗ ਔਰਤ ਨੇ ਚਿੱਠੀ ਵਿੱਚ ਆਪਣੇ ਪਸ਼ੂਆਂ ਬਾਰੇ ਮੋਹਨ ਸਿੰਘ ਤੋਂ ਕੀ ਲਿਖਵਾਇਆ? ਉੱਤਰ। ਬਜ਼ੁਰਗ ਔਰਤ ਨੇ ਚਿੱਠੀ ਵਿੱਚ ਲਿਖਵਾਇਆ, ਬੂਰੀ ਮੱਝ ਐਤਕੀਂ ਤੂ ਗਈ। ਉਸ ਦੀ ਪੂਛ ਨੂੰ ਬਾਹਮਣੀ ਲੱਗ ਗਈ ਤੇ ਪੂਛ ਕੱਟਣੀ ਪਈ, ਪਰ ਹੁਣ ਉਹ ਠੀਕ ਹੈ। ਨਾਲੇ ਬਲਦ ਦਾ ਮੋਢਾ ਉਤਰ ਗਿਆ ਨਾਰੇ ਬਲਦ ਦਾ ਮੋਢਾ ਉਤਰ ਗਿਆ। ਉਹ ਦੱਸਦੀ ਹੈ ਕਿ ਜੇ ਪਤਾ ਹੁੰਦਾ ਤਾਂ ਉਹ ਉਹਨਾਂ ਦੇ ਵੱਛੇ ਬਾਰੂ ਨੂੰ ਨਾ ਵੇਚਦੇ, ਖੇਤਾਂ ਵਿੱਚ ਹਲ ਜੋ ਵਾਹੁਣਾ ਸੀ, ਪਰ ਵੇਚ ਦਿੱਤਾ। ਉਸ ਉਹ ਉਸ ਲਈ ਘੁੰਗਰੂ ਬਣਵਾ ਕੇ ਰੱਖੇ ਸੀ, ਜੋ ਉਹ ਉਸ ਦੇ ਪਾ ਵੀ ਨਾ ਸਕੇ। ਇਸ ਤਰ੍ਹਾਂ ਬਜ਼ੁਰਗ ਔਰਤ ਘਰ ਦੇ ਡੰਗਰਾਂ ਦੀ ਸਥਿਤੀ ਬਾਰੇ ਲੇਖਕ ਤੋਂ ਚਿੱਠੀ ਵਿੱਚ ਲਿਖਵਾਉਂਦੀ ਹੈ। ਪ੍ਰਸ਼ਨ। ਹਰਕੌਰ ਦੇ ਮੂੰਹੋਂ "ਬਾਕੀ ਸਭ ਸੁੱਖ ਸਾਂਦ ਹੈ" ਸ਼ਬਦ ਸੁਣ ਕੇ ਲੇਖਕ ਹੱਥੋਂ ਕਲਮ ਕਿਉਂ ਛੁੱਟ ਗਈ? ਉੱਤਰ। ਹਰਕੌਰ ਲੇਖਕ ਨੂੰ ਜਦੋਂ ਆਪਣੇ ਘਰ ਚਿੱਠੀ ਲਿਖਵਾਉਣ ਲਈ ਲੈ ਕੇ ਗਈ ਤਾਂ ਉਸ ਦੀਆਂ ਅੱਖਾਂ ਭਰੀਆਂ ਹੋਈਆਂ ਸਨ। ਹਰਕੌਰ ਦੇ ਘਰ ਜਾ ਕੇ ਪਤਾ ਲੱਗਾ ਕਿ ਉਸ ਦਾ ਪੋਤਾ ਹੋ ਕੇ ਗੁਜ਼ਰ ਗਿਆ ਤੇ ਨੂੰਹ ਦਰਦ ਨਾਲ ਬੇਵੱਸ ਹੈ। ਉਸ ਦੇ ਬਲਦ ਦਾ ਮੋਢਾ ਉਤਰ ਗਿਆ, ਹੁਣ ਹਲ ਵਾਹੁਣ ਤੋਂ ਔਖਾ ਹੈ। ਪਿਓ ਪੇਸ਼ੀ 'ਤੇ ਜਾ ਕੇ ਆਇਆ ਸੀ। ਉਹ ਆਪਣੇ ਪੁੱਤ ਨੂੰ ਲਿਖਵਾਉਂਦੀ ਹੈ ਕਿ ਨਾਂ ਕਟਵਾ ਕੇ ਆ ਜਾ, ਪਰ ਅਖੀਰ ਵਿੱਚ ਉਹ ਲੇਖਕ ਨੂੰ ਕਹਿੰਦੀ ਹੈ, ਬਸ ਲਿਖ ਦੇ, ਬਾਕੀ ਸਭ ਸੁੱਖ ਸਾਂਦ ਹੈ। ਇਹ ਸੁਣ ਕੇ ਲੇਖਕ ਦੇ ਹੱਥੋਂ ਕਲਮ ਛੁੱਟ ਜਾਂਦੀ ਹੈ, ਕਿਉਂਕਿ ਇੰਨੇ ਦੁੱਖ ਤਕਲੀਫਾਂ ਦੱਸ ਕੇ ਅਖੀਰ ਵਿੱਚ ਉਹ ਆਪਣੇ ਸੁੱਖ ਸਾਂਦ ਲਿਖਣ ਨੂੰ ਕਹਿੰਦੀ ਹੈ। ਲੇਖਕ ਪਹਿਲਾਂ ਹੀ ਉਸ ਦੇ ਘਰ ਦੇ ਹਾਲਾਤਾਂ ਦੀ ਕਹਾਣੀ ਸੁਣ ਕੇ ਬਹੁਤ ਦੁਖੀ ਸੀ। ਉਸ ਕੋਲ ਹਿੰਮਤ ਨਹੀਂ ਹੋ ਰਹੀ ਸੀ ਕਿ ਉਹ ਸੁੱਖ ਸਾਂਦ ਹੈ ਲਿਖ ਦੇਵੇ।